ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਵੇਰੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ। ਵਾਇਰਲ ਹੋਣ ਤੋਂ ਬਾਅਦ ਅੱਗ ਵਾਂਗੂ ਖਬਰ ਇਸ ਤਰ੍ਹਾਂ ਫੈਲੀ ਕਿ ਹਰ ਕਿਸੇ ਨੇ ਉਸ ਦੇ ਉੱਪਰ ਸਵਾਲ ਖੜੇ ਕਰ ਦਿੱਤੇ, ਕਿਉਂਕਿ ਇੱਕ ਸਿੱਖ ਨੌਜਵਾਨ ਹੈ ਜੋ ਇੱਕ ਅ, ਅਪਾਹਿਜ ਵਿਅਕਤੀ ਹੈ, ਬਜ਼ੁਰਗ ਮਹਿਲਾ ਵੀ ਹੈ ਨਾਲ, ਵੀਲ ਚੇਅਰ ਤੇ ਉਹ ਵਿਅਕਤੀ ਬੈਠਾ ਹੋਇਆ ਸੀਗਾ, ਉਸ ਨੂੰ ਚੱਪਲਾਂ ਦੇ ਨਾਲ ਕੁੱਟਦਾ ਮਾਰਦਾ ਨਜ਼ਰ ਆ ਰਿਹਾ ਸੀਗਾ ਤੇ ਲੋਕਾਂ ਦੇ ਵੱਲੋਂ ਸਵਾਲ ਖੜੇ ਹੋ ਗਏ ਕਿ ਇਹ ਕਿਸ ਤਰ੍ਹਾਂ ਦਾ ਵਿਵਹਾਰ ਸੀ ਉਸ ਵਿਅਕਤੀ ਦੇ ਵੱਲੋਂ ਕੀਤਾ ਗਿਆ, ਕਿਉਂਕਿ ਇੱਕ ਸਿੱਖ ਨੌਜਵਾਨ ਸੀ ਜਿਸਨੇ ਅ, ਪੱਗ ਧਾਰੀ ਹੋਈ ਸੀਗੀ ਤੇ ਇਸ ਕਰਕੇ ਇਹ ਵੀ ਵਜ੍ਹਾ ਹੈ ਸਵਾਲ ਉੱਠਣ ਦਾ। ਦੂਸਰੀ ਗੱਲ ਇਹ ਅ, ਦੱਸਦੀ ਕਿ ਤੁਹਾਨੂੰ ਕਿ ਉਹ ਪਰਿਵਾਰ ਜਿਸ ਦੇ ਨਾਲ ਕੁੱਟਮਾਰ ਹੋਈ ਸੀ, ਉਹ ਸਾਹਮਣੇ ਆ ਜਾਂਦਾ ਹੈ ਤੇ ਉਹ ਮੀਡੀਆ ਅੱਗੇ ਰੂਬਰੂ ਹੁੰਦਾ ਹੈ, ਦੱਸਦਾ ਹੈ ਕਿ ਜੀ ਇੱਕ ਨੀਂਹ ਨੂੰ ਲੈ ਕੇ, ਇੱਕ ਦੀਵਾਰ ਦੀ ਨੀਂਹ ਨੂੰ ਲੈ ਕੇ ਸਾਰਾ ਵਿਵਾਦ ਜਿਹੜਾ ਉਹ ਵੱਧ ਗਿਆ। ਇੱਥੋਂ ਤੱਕ ਕਿ ਉਸਨੇ ਵਿਅਕਤੀ ਨੇ ਇਹ ਵੀ ਕਿਹਾ, ਉਸ ਸਿੱਖ ਨੌਜਵਾਨ ਨੇ, ਕਿ ਸਾਨੂੰ ਗਾਲਾਂ ਕੱਢੀਆਂ ਗਈਆਂ, ਪਰ ਉਹ ਬਜ਼ੁਰਗ ਅ, ਮਹਿਲਾ ਤੇ ਜਿਹੜਾ ਵਿਅਕਤੀ ਸੀਗਾ ਉਹ ਕਹਿੰਦਾ ਰਿਹਾ ਕਿ ਸਾ- ਵੀ ਅਸੀਂ ਕੋਈ ਗੱਲ ਨਹੀਂ ਕੱਢੀ ਹੈ, ਪਰ ਵਿਵਾਦ ਬਹੁਤ ਜ਼ਿਆਦਾ ਵੱਧ ਗਿਆ। ਹੁਣ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਸੀ ਕਿ ਹੁਣ ਇਹ ਵੀਡੀਓ ਜਦੋਂ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਉਸ ਸਿੱਖ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਹ ਵੱਡੀ ਅਪਡੇਟ ਹੈ ਉਸ ਮਾਮਲੇ ਨੂੰ ਲੈ ਕੇ। ਹੁਣ ਦੇਖਣਾ ਇਹ ਹੋਵੇਗਾ ਕਿ ਗ੍ਰਿਫਤਾਰੀ ਹੋ ਗਈ ਹੈ, ਕਿਉਂਕਿ ਬਿਆਨਾਂ ਦੇ ਆਧਾਰ ਤੇ ਉਸ ਸਿੱਖ ਨੌਜਵਾਨ ਦੇ ਖਿਲਾਫ ਕੇਸ ਵੀ ਦਰਜ ਕਰ ਲਿੱਤਾ ਹੈ ਪੁਲਿਸ ਨੇ, ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸਜ਼ਾ ਕੀ ਮਿਲਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਵਿਚਕਾਰ ਜੇਕਰ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਕਿਸੇ ਵੱਡੇ ਵਿਅਕਤੀ ਦੇ ਕੋਲ ਕੋਈ ਵੀਆਈਪੀ ਹੁੰਦਾ ਹੈ ਤਾਂ ਕਾਨੂੰਨ ਕੁਝ ਹੋਰ ਹੋ ਜਾਂਦੇ ਨੇ, ਧਾਰਾਵਾਂ ਕੁਝ ਹੋਰ ਹੋ ਜਾਂਦੀਆਂ ਨੇ, ਤਾਂ ਜੇਕਰ ਕੋਈ ਆਮ ਵਿਅਕਤੀ ਹੈ, ਕਮਜ਼ੋਰ ਹੈ ਕਿਸੇ ਪੱਖੋਂ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਜਾਂ ਕਿਸੇ ਵੀ ਪੱਖੋਂ ਜੇਕਰ ਉਹ ਕਮਜ਼ੋਰ ਹੈ ਤਾਂ ਉਹਦੇ ਲਈ ਕਾਨੂੰਨ ਕੁਝ ਹੋਰ ਹੋ ਜਾਂਦੇ ਨੇ। ਤੇ ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿਚਕਾਰ ਕਿ ਆਖਿਰ ਕਾਨੂੰਨ ਕੀ ਕਰਦਾ ਹੈ।
ਅੱਜ ਕੱਲ੍ਹ ਸਾਡੇ ਜੀ ਅ, ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਹੈ ਸਾਹਮਣੇ ਧਿਆਨ ਦੇ ਵਿੱਚ। ਇਹ ਰਾਵਲਪਿੰਡੀ ਦੇ ਪਿੰਡ ਰਿਹਾਣਾ ਜੱਟਾਂ ਦੀ ਵੀਡੀਓ ਸੀ, ਜਿਹਦੇ ਵਿੱਚ ਇੱਕ ਨੌਜਵਾਨ ਇੱਕ ਬਜ਼ੁਰਗ ਲੇਡੀ ਦੇ ਅ, ਕੁੱਟਮਾਰ ਕਰ ਰਿਹਾ ਹੈ। ਇਸ ਅ, ਚੀਜ਼ ਦੀ ਅਹਿਮੀਅਤ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਉਹ ਨੌਜਵਾਨ ਹੈ, ਸਾਡੀ ਟੀਮ ਉੱਥੇ ਪਹੁੰਚੀ, ਉਸ ਨੌਜਵਾਨ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ, ਅ, ਕਿਉਂਕਿ ਇਸ ਲੇਡੀ ਦੇ ਅ, ਕੁਝ ਸੱਟਾਂ ਲੱਗੀਆਂ ਸੀ, ਤਾਂ ਅਪੋਨ ਉਹਨਾਂ ਦੀ ਜਿਹੜੀ ਐਮਐਲਆਰ ਆਉਣ ਤੇ ਇਸ ਕੇਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ, ਐਫ ਆਈ ਆਰ ਨੰਬਰ ਛਪੰਜਾ ਬਟਾ ਪੱਚੀ ਅੰਡਰ ਰੈਲੇਵੈਂਟ ਸੈਕਸ਼ਨਸ, ਤੇ ਜਿਹੜਾ ਇਹ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਗਿਆ ਹੈ। ਇਹਦੇ ਵਿੱਚ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜਿਹਦਾ ਵੀ ਅਗਰ ਹੋਰ ਕੋਈ ਅ, ਸ਼ਮੂਲੀਅਤ ਨਜ਼ਰ ਆਉਂਦੀ ਹੈ ਤਾਂ ਉਹਦੇ ਤੇ ਵੀ ਐਕਸ਼ਨ ਲਿਆ ਜਾਏਗਾ।
ਸਾਹਮਣੇ ਆ ਕੁੱਟਮਾਰ ਦਾ ਕਾਰਨ ਕੀ ਹੈ ਵੀ?
ਹਾਂਜੀ, ਇਹ ਜੀ ਪਿੰਡ 'ਚ ਗੁਆਂਢੀ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੰਸਟਰਕਸ਼ਨ, ਜਿਵੇਂ ਜਿਹੜਾ ਅਕਿਊਜ਼ਡ ਹੈ ਕੋਈ ਕੰਸਟਰਕਸ਼ਨ ਕਰ ਰਿਹਾ ਸੀਗਾ ਤੇ ਉਹਨਾਂ ਦੀ ਕਹਾ ਸੁਣੀ ਹੋ ਗਈ ਤੇ ਉਹਦੀ ਤਲਖੀ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਹੋਇਆ ਤੇ ਅਕਿਊਜ਼ਡ ਨੇ ਉਹਦੇ ਸੱਟਾਂ ਮਾਰੀਆਂ ਨੇ ਕੰਪਲੇਨੈਂਟ ਦੇ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹਦੇ ਤੇ ਐਕਸ਼ਨ ਲੈ ਲਿਆ ਗਿਆ ਹੈ।
ਮੈਡਮ, ਵਿਅਕਤੀ ਦਾ ਨਾਮ ਵਗੈਰਾ ਹੈ ਕੋਈ ਸਾਹਮਣੇ ਆਇਆ?
ਜੀ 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 ਜਿਹੜੀ ਕੰਪਲੇਨੈਂਟ ਹੈ ਜੀ ਇਹਦੇ ਵਿੱਚ ਬਜ਼ੁਰਗ ਹੈ ਜੀ, ਅ, ਲਗਭਗ ਸੱਠ ਸਾਲ ਦੀ ਉਮਰ ਹੈ, ਬਲਜੀਤ ਕੌਰ, ਔਰ ਜਿਹੜਾ ਅਕਿਊਜ਼ਡ ਹੈ ਉਹ ਗੁਰਪ੍ਰੀਤ ਸਿੰਘ ਹੈ, ਅ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਨੇ ਜੀ। ਫਰਦਰ ਕਾਰਵਾਈ ਕਰੀ ਜਾਏਗੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਵੇਰੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ। ਵਾਇਰਲ ਹੋਣ ਤੋਂ ਬਾਅਦ ਅੱਗ ਵਾਂਗੂ ਖਬਰ ਇਸ ਤਰ੍ਹਾਂ ਫੈਲੀ ਕਿ ਹਰ ਕਿਸੇ ਨੇ ਉਸ ਦੇ ਉੱਪਰ ਸਵਾਲ ਖੜੇ ਕਰ ਦਿੱਤੇ, ਕਿਉਂਕਿ ਇੱਕ ਸਿੱਖ ਨੌਜਵਾਨ ਹੈ ਜੋ ਇੱਕ ਅਪਾਹਿਜ ਵਿਅਕਤੀ ਹੈ, ਬਜ਼ੁਰਗ ਮਹਿਲਾ ਵੀ ਹੈ ਨਾਲ, ਵੀਲ ਚੇਅਰ ਤੇ ਉਹ ਵਿਅਕਤੀ ਬੈਠਾ ਹੋਇਆ ਸੀਗਾ, ਉਸ ਨੂੰ ਚੱਪਲਾਂ ਦੇ ਨਾਲ ਕੁੱਟਦਾ ਮਾਰਦਾ ਨਜ਼ਰ ਆ ਰਿਹਾ ਸੀਗਾ ਤੇ ਲੋਕਾਂ ਦੇ ਵੱਲੋਂ ਸਵਾਲ ਖੜੇ ਹੋ ਗਏ ਕਿ ਇਹ ਕਿਸ ਤਰ੍ਹਾਂ ਦਾ ਵਿਵਹਾਰ ਸੀ ਉਸ ਵਿਅਕਤੀ ਦੇ ਵੱਲੋਂ ਕੀਤਾ ਗਿਆ, ਕਿਉਂਕਿ ਇੱਕ ਸਿੱਖ ਨੌਜਵਾਨ ਸੀ ਜਿਸਨੇ ਪੱਗ ਧਾਰੀ ਹੋਈ ਸੀਗੀ ਤੇ ਇਸ ਕਰਕੇ ਇਹ ਵੀ ਵਜ੍ਹਾ ਹੈ ਸਵਾਲ ਉੱਠਣ ਦਾ। ਦੂਸਰੀ ਗੱਲ ਇਹ ਦੱਸਦੀ ਕਿ ਤੁਹਾਨੂੰ ਕਿ ਉਹ ਪਰਿਵਾਰ ਜਿਸ ਦੇ ਨਾਲ ਕੁੱਟਮਾਰ ਹੋਈ ਸੀ, ਉਹ ਸਾਹਮਣੇ ਆ ਜਾਂਦਾ ਹੈ ਤੇ ਉਹ ਮੀਡੀਆ ਅੱਗੇ ਰੂਬਰੂ ਹੁੰਦਾ, ਦੱਸਦਾ ਹੈ ਕਿ ਜੀ ਇੱਕ ਨੀਂਹ ਨੂੰ ਲੈ ਕੇ, ਇੱਕ ਦੀਵਾਰ ਦੀ ਨੀਂਹ ਨੂੰ ਲੈ ਕੇ ਸਾਰਾ ਵਿਵਾਦ ਜਿਹੜਾ ਉਹ ਵੱਧ ਗਿਆ। ਇੱਥੋਂ ਤੱਕ ਕਿ ਉਸਨੇ ਵਿਅਕਤੀ ਨੇ ਇਹ ਵੀ ਕਿਹਾ, ਉਸ ਸਿੱਖ ਨੌਜਵਾਨ ਨੇ, ਕਿ ਸਾਨੂੰ ਗਾਲਾਂ ਕੱਢੀਆਂ ਗਈਆਂ, ਪਰ ਉਹ ਬਜ਼ੁਰਗ ਮਹਿਲਾ ਤੇ ਜਿਹੜਾ ਵਿਅਕਤੀ ਸੀਗਾ ਉਹ ਕਹਿੰਦਾ ਰਿਹਾ ਕਿ ਵੀ ਅਸੀਂ ਕੋਈ ਗੱਲ ਨਹੀਂ ਕੱਢੀ ਹੈ, ਪਰ ਵਿਵਾਦ ਬਹੁਤ ਜ਼ਿਆਦਾ ਵੱਧ ਗਿਆ। ਹੁਣ ਇਹ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਗਈ ਸੀ ਕਿ ਹੁਣ ਇਹ ਵੀਡੀਓ ਜਦੋਂ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਉਸ ਸਿੱਖ ਨੌਜਵਾਨ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਇਹ ਵੱਡੀ ਅਪਡੇਟ ਹੈ ਉਸ ਮਾਮਲੇ ਨੂੰ ਲੈ ਕੇ। ਹੁਣ ਦੇਖਣਾ ਇਹ ਹੋਵੇਗਾ ਕਿ ਗ੍ਰਿਫਤਾਰੀ ਹੋ ਗਈ ਹੈ, ਕਿਉਂਕਿ ਬਿਆਨਾਂ ਦੇ ਆਧਾਰ ਤੇ ਉਸ ਸਿੱਖ ਨੌਜਵਾਨ ਦੇ ਖਿਲਾਫ ਕੇਸ ਵੀ ਦਰਜ ਕਰ ਲਿੱਤਾ ਹੈ ਪੁਲਿਸ ਨੇ, ਤੇ ਹੁਣ ਦੇਖਣਾ ਇਹ ਹੋਵੇਗਾ ਕਿ ਸਜ਼ਾ ਕੀ ਮਿਲਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਵਿਚਕਾਰ ਜੇਕਰ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਕਿਸੇ ਵੱਡੇ ਵਿਅਕਤੀ ਦੇ ਕੋਲ ਕੋਈ ਵੀਆਈਪੀ ਹੁੰਦਾ ਹੈ ਤਾਂ ਕਾਨੂੰਨ ਕੁਝ ਹੋਰ ਹੋ ਜਾਂਦੇ ਨੇ, ਧਾਰਾਵਾਂ ਕੁਝ ਹੋਰ ਹੋ ਜਾਂਦੀਆਂ ਨੇ, ਤਾਂ ਜੇਕਰ ਕੋਈ ਆਮ ਵਿਅਕਤੀ ਹੈ, ਕਮਜ਼ੋਰ ਹੈ ਕਿਸੇ ਪੱਖੋਂ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਜਾਂ ਕਿਸੇ ਵੀ ਪੱਖੋਂ ਜੇਕਰ ਉਹ ਕਮਜ਼ੋਰ ਹੈ ਤਾਂ ਉਹਦੇ ਲਈ ਕਾਨੂੰਨ ਕੁਝ ਹੋਰ ਹੋ ਜਾਂਦੇ ਨੇ। ਤੇ ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿਚਕਾਰ ਕਿ ਆਖਿਰ ਕਾਨੂੰਨ ਕੀ ਕਰਦਾ ਹੈ।
ਅੱਜ ਕੱਲ੍ਹ ਸਾਡੇ ਜੀ ਅ, ਧਿਆਨ ਦੇ ਵਿੱਚ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਵੀਡੀਓ ਆਈ ਹੈ ਸਾਹਮਣੇ ਧਿਆਨ ਦੇ ਵਿੱਚ। ਇਹ ਰਾਵਲਪਿੰਡੀ ਦੇ ਪਿੰਡ ਰਿਹਾਣਾ ਜੱਟਾਂ ਦੀ ਵੀਡੀਓ ਸੀ, ਜਿਹਦੇ ਵਿੱਚ ਇੱਕ ਨੌਜਵਾਨ ਇੱਕ ਬਜ਼ੁਰਗ ਲੇਡੀ ਦੇ ਅ, ਕੁੱਟਮਾਰ ਕਰ ਰਿਹਾ ਹੈ। ਇਸ ਅ, ਚੀਜ਼ ਦੀ ਅਹਿਮੀਅਤ ਦੇਖਦੇ ਹੋਏ ਇਮੀਡੀਏਟਲੀ ਜਿਹੜਾ ਉਹ ਨੌਜਵਾਨ ਹੈ, ਸਾਡੀ ਟੀਮ ਉੱਥੇ ਪਹੁੰਚੀ, ਉਸ ਨੌਜਵਾਨ ਦਾ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਅ, ਕਿਉਂਕਿ ਇਸ ਲੇਡੀ ਦੇ ਅ, ਕੁਝ ਸੱਟਾਂ ਲੱਗੀਆਂ ਸੀ, ਤਾਂ ਅਪੋਨ ਉਹਨਾਂ ਦੀ ਜਿਹੜੀ ਐਮਐਲਆਰ ਆਉਣ ਤੇ ਇਸ ਕੇਸ ਦੇ ਵਿੱਚ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ, ਐਫ ਆਈ ਆਰ ਨੰਬਰ ਛਪੰਜਾ ਬਟਾ ਪੱਚੀ ਅੰਡਰ ਰੈਲੇਵੈਂਟ ਸੈਕਸ਼ਨਸ, ਤੇ ਜਿਹੜਾ ਇਹ ਅਕਿਊਜ਼ਡ ਹੈ ਉਹ ਵੀ ਅਰੈਸਟ ਕਰ ਲਿਆ ਗਿਆ ਹੈ। ਇਹਦੇ ਵਿੱਚ ਅੱਗੇ ਫਰਦਰ ਤਫਤੀਸ਼ ਦੇ ਵਿੱਚ ਜਿਹਦਾ ਵੀ ਅਗਰ ਹੋਰ ਕੋਈ ਅ, ਸ਼ਮੂਲੀਅਤ ਨਜ਼ਰ ਆਉਂਦੀ ਹੈ ਤਾਂ ਉਹਦੇ ਤੇ ਵੀ ਐਕਸ਼ਨ ਲਿਆ ਜਾਏਗਾ।
ਸਾਹਮਣੇ ਆ ਕੁੱਟਮਾਰ ਦਾ ਕਾਰਨ ਕੀ ਹੈ ਵੀ ਬਜ਼ੁਰਗ?
ਹਾਂਜੀ, ਇਹ ਜੀ ਪਿੰਡ 'ਚ ਗੁਆਂਢੀ ਨੇ ਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕੰਸਟਰਕਸ਼ਨ, ਜਿਵੇਂ ਜਿਹੜਾ ਅਕਿਊਜ਼ਡ ਹੈ ਕੋਈ ਕੰਸਟਰਕਸ਼ਨ ਕਰ ਰਿਹਾ ਸੀਗਾ ਤੇ ਉਹਨਾਂ ਦੀ ਕਹਾ ਸੁਣੀ ਹੋ ਗਈ ਤੇ ਉਹਦੀ ਤਲਖੀ ਦੇ ਵਿੱਚ ਹੀ ਜਿਹੜਾ ਇਹਨਾਂ ਦਾ ਦੋਨਾਂ ਧਿਰਾਂ ਦਾ ਆਪਸ ਦੇ ਵਿੱਚ ਹੋਇਆ ਤੇ ਅਕਿਊਜ਼ਡ ਨੇ ਉਹਦੇ ਸੱਟਾਂ ਮਾਰੀਆਂ ਨੇ ਕੰਪਲੇਨੈਂਟ ਦੇ, ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਅਸੀਂ ਇਹਦੇ ਤੇ ਐਕਸ਼ਨ ਲੈ ਲਿਆ ਗਿਆ ਹੈ।
ਮੈਡਮ, ਵਿਅਕਤੀ ਦਾ ਨਾਮ ਵਗੈਰਾ ਹੈ ਕੋਈ ਸਾਹਮਣੇ ਆਇਆ?
ਜੀ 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 ਜਿਹੜੀ ਕੰਪਲੇਨੈਂਟ ਹੈ ਜੀ ਇਹਦੇ ਵਿੱਚ ਬਜ਼ੁਰਗ ਹੈ ਜੀ, ਅ, ਲਗਭਗ ਸੱਠ ਸਾਲ ਦੀ ਉਮਰ ਹੈ, ਬਲਜੀਤ ਕੌਰ, ਔਰ ਜਿਹੜਾ ਅਕਿਊਜ਼ਡ ਹੈ ਉਹ ਗੁਰਪ੍ਰੀਤ ਸਿੰਘ ਹੈ, ਅ, ਰਿਹਾਣਾ ਜੱਟਾਂ ਦੇ ਰਹਿਣ ਵਾਲੇ ਨੇ ਜੀ। ਫਰਦਰ ਕਾਰਵਾਈ ਕਰੀ ਜਾਏਗੀ।